ਔਰ ਸਾਡੇ ਜਿਹੜੇ ਨੌਜਵਾਨ ਜਿਨ੍ਹਾਂ ਨੇ ਹਲੇ ਜ਼ਿੰਦਗੀ ਤੱਕ ਨਹੀਂ ਵੇਖੀ ਸੀ, ਉਹਨਾਂ ਦੀਆਂ ਗੋਲੀ ਮਾਰ ਕੇ ਕਤਲ ਹੋ ਜਾਣੇ। ਫਿਰ ਦੂਜੇ ਨੰਬਰ ਤੇ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਤੁਸੀਂ ਪੰਜਾਬ ਦੇ ਵਿੱਚ ਤੁਹਾਡਾ ਕੋਈ ਵੀ ਮੰਤਰੀ, ਤੁਹਾਡਾ ਕੋਈ ਵੀ ਵਿਅਕਤੀ ਆਵੇ, ਪੰਜਾਬ ਦੇ ਲੋਕ ਉਹਨਾਂ ਨੂੰ ਹੱਥਾਂ ਤੇ ਚੱਕ ਲੈਂਦੇ ਆ। ਸਭ ਤੋਂ ਜ਼ਿਆਦਾ ਅਹਿਮੀਅਤ, ਸਭ ਤੋਂ ਜ਼ਿਆਦਾ ਅਹਿਮੀਅਤ, ਕਿਉਂਕਿ ਅਸੀਂ ਇਹ ਕਹਿੰਦੇ ਵੀ ਸਾਡੇ ਗੁਰੂਆਂ ਦੀ ਬਖਸ਼ੀ ਆ ਤੇ ਸਾਡੇ ਲੋਕ ਤੁਹਾਡੇ ਸਿਰ ਤੇ ਪੱਗ ਲਾਹ ਕੇ ਰੱਖ ਦਿੰਦੇ ਆ ਆਪਦੀ। ਕਰੋੜਾਂ ਰੁਪਈਆਂ ਦਾ ਇੱਕ ਪਾਸੇ ਤਾਜ ਹੋਵੇ, ਅਰਬਾਂ ਰੁਪਈਆਂ ਦਾ, ਉਹ ਤਾਜ ਨਹੀਂ ਪੰਜਾਬੀ ਪਸੰਦ ਕਰਦਾ। ਔਰ ਜਿਹੜਾ ਗੁਰੂ ਦਾ ਸਿੱਖ ਆ, ਉਹ ਪੱਗ ਚੱਕਦਾ, ਤਾਜ ਨਹੀਂ ਚੱਕਦਾ। ਯਾਦ ਰੱਖਿਆ ਜੇ ਗੱਲ। ਤੇ ਅਸੀਂ ਤੁਹਾਡੇ ਸਿਰ ਤੇ ਤਾਜ ਰੱਖ ਦਿੰਦੇ ਅਸੀਂ ਆਪਦਾ, ਜਿਹੜਾ ਅਰਬਾਂ ਖਰਬਾਂ ਰੁਪਈਆਂ ਦੇ ਨਾਲ ਨਹੀਂ ਕਿਸੇ ਤੋਂ ਲਿਆ ਜਾਂਦਾ। ਵੀਡੀਓ ਵੇਖ ਕੇ ਹਟਿਆ ਆ, ਰੋਹਤਕ ਹਸਪੀਟਲ ਦੇ ਵਿੱਚ ਸਾਡੇ ਇੱਕ ਪੰਜਾਬੀ ਨੌਜਵਾਨ ਜਿਹਦਾ ਕੋਈ ਅੰਗ ਤੱਕ ਨਹੀਂ ਛੱਡਿਆ ਤੁਸੀਂ ਤੋੜਨ ਲੱਗਿਆ ਕੋਈ ਵੀ ਉਹਦਾ ਵੀ ਜਿਹੜਾ ਕੋਈ ਸਾਬਤ ਹੋਊਗਾ। ਲੱਤ ਤਿੰਨ ਥਾਵਾਂ ਤੋਂ ਤੋੜੀ ਪਈ ਆ, ਜਬਾੜਾ ਉਹਦਾ ਤੋੜਿਆ ਪਿਆ, ਇੱਥੇ ਉਹਦੇ ਨਿਸ਼ਾਨ ਬਣੇ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿਆਣਾ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡਾ ਕੋਈ ਪੰਜਾਬ ਦੇ ਲੋਕਾਂ ਨਾਲ ਵੈਰ ਆ ਕੋਈ? ਪੰਜਾਬ ਦੇ ਜਿਹੜੇ ਤੁਸੀਂ ਨੌਜਵਾਨ, ਪਹਿਲਾਂ ਤਾਂ ਉਹਨਾਂ ਦੇ ਗੋਲੀਆਂ ਚਲਵਾਈਆਂ, ਔਰ ਸਾਡੇ ਜਿਹੜੇ ਨੌਜਵਾਨ ਜਿਨ੍ਹਾਂ ਨੇ ਹਲੇ ਜ਼ਿੰਦਗੀ ਤੱਕ ਨਹੀਂ ਵੇਖੀ ਸੀ, ਉਹਨਾਂ ਦੀਆਂ ਗੋਲੀ ਮਾਰ ਕੇ ਕਤਲ ਹੋ ਜਾਣੇ। ਫਿਰ ਦੂਜੇ ਨੰਬਰ ਤੇ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਤੁਸੀਂ ਪੰਜਾਬ ਦੇ ਵਿੱਚ ਤੁਹਾਡਾ ਕੋਈ ਵੀ ਮੰਤਰੀ, ਤੁਹਾਡਾ ਕੋਈ ਵੀ ਵਿਅਕਤੀ ਆਵੇ, ਪੰਜਾਬ ਦੇ ਲੋਕ ਉਹਨਾਂ ਨੂੰ ਹੱਥਾਂ ਤੇ ਚੱਕ ਲੈਂਦੇ ਆ। ਤੇ ਸਭ ਤੋਂ ਜ਼ਿਆਦਾ ਵੇਖੋ, ਮੈਂ ਫਿਰ ਆਪਦੇ ਜਿਹੜੇ ਮੇਰੇ ਪੰਜਾਬ ਦੇ ਲੋਕ ਆ, ਉਹ ਕੋਈ ਧਰਮ ਨੂੰ ਵਿੱਚ ਨਾ ਲਿਆਉਣ। ਅਸੀਂ ਸਭ ਤੋਂ ਜ਼ਿਆਦਾ ਅਹਿਮੀਅਤ ਪੱਗ ਨੂੰ ਦਿੰਨੇ ਆ, ਸਭ ਤੋਂ ਜ਼ਿਆਦਾ ਅਹਿਮੀਅਤ, ਕਿਉਂਕਿ ਅਸੀਂ ਇਹ ਕਹਿੰਦੇ ਵੀ ਸਾਡੇ ਉਹ ਗੁਰੂਆਂ ਦੀ ਬਖਸ਼ੀ ਆ ਤੇ ਸਾਡੇ ਲੋਕ ਤੁਹਾਡੇ ਸਿਰ ਤੇ ਪੱਗ ਲਾਹ ਕੇ ਰੱਖ ਦਿੰਦੇ ਆ ਆਪਦੀ ਵੀ, ਮਤਲਬ ਸਭ ਤੋਂ ਤਾਜ, ਕਰੋੜਾਂ ਰੁਪਈਆਂ ਦਾ ਇੱਕ ਪਾਸੇ ਤਾਜ ਹੋਵੇ, ਅਰਬਾਂ ਰੁਪਈਆਂ ਦਾ, ਉਹ ਤਾਜ ਨਹੀਂ ਪੰਜਾਬੀ ਪਸੰਦ ਕਰਦਾ। ਔਰ ਜਿਹੜਾ ਗੁਰੂ ਦਾ ਸਿੱਖ ਆ, ਉਹ ਪੱਗ ਚੱਕਦਾ, ਤਾਜ ਨਹੀਂ ਚੱਕਦਾ। ਯਾਦ ਰੱਖਿਆ ਜੇ ਗੱਲ। ਤੇ ਅਸੀਂ ਤੁਹਾਡੇ ਸਿਰ ਤੇ ਉਹ ਤਾਜ ਰੱਖ ਦਿੰਨੇ ਅਸੀਂ ਆਪਦਾ, ਜਿਹੜਾ ਅਰਬਾਂ ਖਰਬਾਂ ਰੁਪਈਆਂ ਦੇ ਨਾਲ ਨਹੀਂ ਕਿਸੇ ਤੋਂ ਲਿਆ ਜਾਂਦਾ। ਤੇ ਤੁਹਾਡਾ ਇੰਨਾ ਸਤਿਕਾਰ ਕਰਦੇ ਆ। ਹੁਣ ਮੈਂ ਆ ਵੇਖ ਕੇ ਹਟਿਆ, ਆ ਵੀਡੀਓ ਵੇਖ ਕੇ ਹਟਿਆ, ਆ ਰੋਹਤਕ ਹਸਪੀਟਲ ਦੇ ਵਿੱਚ ਸਾਡੇ ਇੱਕ ਪੰਜਾਬੀ ਨੌਜਵਾਨ ਜਿਹਦਾ ਕੋਈ ਅੰਗ ਤੱਕ ਨਹੀਂ ਛੱਡਿਆ ਤੁਸੀਂ ਤੋੜਨ ਲੱਗਿਆ। ਇਹ ਆ ਵੇਖੋ, ਉਹਦਾ ਕੋਈ ਅੰਗ ਤੱਕ ਨਹੀਂ ਛੱਡਿਆ ਤੁਸੀਂ ਤੋੜਨ ਲੱਗਿਆ। ਮੈਂ ਕਹਿੰਦਾ ਮੈਂ ਅੰਗ ਛੱਡਿਆ ਹੀ ਨਹੀਂ ਤੁਸੀਂ ਕੋਈ ਵੀ ਉਹਦਾ ਵੀ ਜਿਹੜਾ ਕੋਈ ਸਾਬਤ ਹੋਊਗਾ। ਲੱਤ ਤਿੰਨ ਥਾਵਾਂ ਤੋਂ ਤੋੜੀ ਪਈ ਆ, ਜਬਾੜਾ ਉਹਦਾ ਤੋੜਿਆ ਪਿਆ, ਇੱਥੇ ਉਹਦੇ ਨਿਸ਼ਾਨ ਬਣੇ ਪਏ ਆ, ਧੌਣ ਦੇ ਪਿੱਛੇ ਉਹਦੇ ਪਤਾ ਨਹੀਂ ਕੀ ਕੀਤਾ ਪਿਆ। ਮੈਨੂੰ ਖਰੇ ਸੁਣਨ ਦੇ ਵਿੱਚ ਆਇਆ ਵੀ ਤਿੰਨ ਸੌ ਸੱਤ ਦਾ ਖਣੀ ਪਰਚਾ ਉਹਦੇ ਤੇ ਆ, ਤਿੰਨ ਸੌ ਸੱਤ ਦਾ ਪਰਚਾ। ਮੈਂ ਤਾਂ ਕਹਿੰਦਾ ਵੀ ਤੁਸੀਂ ਇਹ ਦੱਸੋ ਵੀ ਇਹਦੇ ਤੇ ਇਹ ਇਹ ਤਿੰਨ ਸੌ ਸੱਤ ਇਹ ਕਿਸੇ ਨੂੰ ਮਾਰਨ ਦੀ ਉਹ ਕਰੂਗਾ? ਮੈਂ ਹਰਿਆਣਾ ਸਰਕਾਰ ਨੂੰ ਇੱਕ ਬੇਨਤੀ ਕਰਦਾ ਜੀ, ਇਹ ਜਿਹੜੇ ਲੋਕਾਂ, ਇਹ ਕਿਸਾਨਾਂ ਤੇ ਅਤਿਆਚਾਰ ਤਾਂ ਘੱਟ ਲੱਗ ਰਿਹਾ ਮੈਨੂੰ, ਸਿੱਖਾਂ ਤੇ ਜ਼ਿਆਦਾ ਲੱਗ ਰਿਹਾ। ਹੁਣ ਲੋਕ ਕਹਿਣਗੇ ਤੁਸੀਂ ਕੋਈ ਪਾੜਾ ਪਾ, ਇਹ ਪਾੜਾ ਨਹੀਂਗਾ। ਤੁਸੀਂ ਇੱਕ ਗੱਲ ਤੁਸੀਂ ਦੱਸੋ ਵੀ ਜਦੋਂ ਤੁਹਾਡਾ ਕੋਈ ਵੀ ਬੀਜੇਪੀ ਵਾਲਾ ਆਉਂਦਾ, ਉਹਨੂੰ ਤਾਂ ਲੋਕ ਹੱਥਾਂ ਤੇ ਚੱਕ ਲੈਂਦੇ ਆ, ਤੇ ਸਾਡੇ ਲੋਕ ਜੇ ਦਿੱਲੀ ਆਉਣਾ ਚਾਹੁੰਦੇ ਆ, ਕੀ ਗੱਲ ਇਹ ਦਿੱਲੀ ਆ ਕੇ ਕੋਈ ਨੁਕਸਾਨ ਕਰਨਗੇ? ਜੇ ਤੁਸੀਂ ਇਹਨਾਂ ਨੂੰ ਨਹੀਂ ਆਉਣ ਦੇਣਾ, ਕੋਈ ਦਿੱਕਤ ਨਹੀਂ, ਪਰ ਆ ਇੰਨੇ ਤਸ਼ੱਦਦ ਤਾਂ ਨਾ ਢਾਓ। ਤੁਸੀਂ ਨਹੀਂ ਆਉਣ ਦੇਣਾ, ਉਹ ਗੱਲ ਵੱਖਰੀ ਰਹਿ ਗਈ। ਤੁਸੀਂ ਆ ਜਾਓ। ਤੁਸੀਂ ਕਿਸਾਨ, ਜਿਹੜਾ ਆਪਣਾ ਕੋਈ ਖੇਤੀਬਾੜੀ ਮੰਤਰੀ ਆ, ਤੁਸੀਂ ਉਹਨੂੰ ਘੱਲ ਦਿਓ, ਉਹ ਕੋਈ ਗੱਲ ਸੁਣ ਲਵੇ। ਸਾਨੂੰ ਇਹ ਤਾਂ ਪਤਾ ਵੀ ਉਹ ਤੁਹਾਡਾ ਇੱਕ ਜਿਹੜਾ ਕਹਿ ਲਓ ਖੇਤੀਬਾੜੀ ਮੰਤਰੀ ਘੱਲੋਗੇ, ਜੋ ਤੁਸੀਂ ਉਹਨੂੰ ਕਹਿਣਾ ਉਹੀ ਹੋਣਾ। ਪਰ ਮੇਰੀ ਇੰਨੀ ਕੁ ਬੇਨਤੀ ਆ, ਜੇਕਰ ਸਾਡਾ ਹੁਣ ਸਾਡੇ ਦੇ ਤਾਂ ਤੁਸੀਂ ਇਹਦਾ ਮਤਲਬ ਇਹ ਨਹੀਂ ਕਿ ਵੀ ਸਾਨੂੰ ਹੁਣ ਤੁਸੀਂ ਜਮਾਂ ਹੀ ਤੁਸੀਂ ਵੇਖੀ ਖੜੇ ਆ। ਸਾਡੇ ਮਗਰ ਰੱਬ ਬੋਲੂਗਾ, ਯਾਦ ਰੱਖ ਲਓ ਗੱਲ। ਜ਼ੁਲਮ ਸਾਡੇ ਤੇ ਹੋਈ ਜਾਂਦੇ ਆ, ਕਰੀ ਚੱਲੋ, ਪਰ ਸਾਡੇ ਨਾਲ ਰੱਬ ਖੜੂਗਾ। ਸਾਡੇ ਮੰਤਰੀ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਉਂਦੇ ਆ ਆਪ ਦਾ ਸਮਝ ਕੇ, ਪਰ ਉਹ ਇਹਨਾਂ ਦੀ ਬੋਲੀ ਬੋਲ ਜਾਂਦਾ, ਕਿਉਂਕਿ ਇਹ ਡਰਾਮੇਬਾਜ਼ ਨਿਕਲੇ ਆ ਸਾਡੇ ਸਾਰੇ ਦੇ ਸਾਰੇ। ਹੁਣ ਇੱਥੇ ਲੋਕ ਝਾੜੂ ਵਾਲੇ ਇਹ ਕਹਿਣਗੇ ਵੀ ਇਹ ਕੀ ਕਰੀ ਜਾਂਦਾ ਤੂੰ, ਉਹਦੇ ਤੂੰ ਕਿਉਂ ਬੋਲੀ ਜਾਂਦਾ? ਝਾੜੂ ਵਾਲਿਆਂ ਦੀਆਂ ਵੀਡੀਓ ਤੁਹਾਨੂੰ ਵਿਖਾ ਦਿੰਨੇ ਆ, ਜਿਹੜਾ ਬੰਦਾ ਕੀ ਕਹਿ ਕੀ ਰਿਹਾ। ਇਹ ਝੰਡਾ ਚੱਕ ਲਿਆ, ਐਂਬੂਲੈਂਸਾਂ ਰੋਕ ਲਈਆਂ, ਸਾਡਾ ਇਹ ਨਹੀਂ ਹੋਇਆ, ਸਾਡਾ ਹੋਣਾ ਕਿਹਨੇ ਆ? ਸਾਡੇ ਹੈਗੇ ਕਹਿਣ ਨੂੰ ਤਾਂ ਇੱਥੇ ਬਾਨਵੇਂ ਐਮਐਲਏ ਬਣਾਏ ਆ, ਤਿੰਨ ਕਰੋੜ ਲੋਕਾਂ ਨੇ ਜਿਤਾ ਕੇ ਘੱਲੇ ਆ ਵਿਧਾਨ ਸਭਾ 'ਚ, ਪਰ ਇਹ ਤੁਹਾਡੇ ਕੋਲ ਨਹੀਂ ਪਹੁੰਚਦੇ। ਜੇ ਸਾਡੇ ਸਾਡੇ ਮੰਤਰੀ ਨਹੀਂ ਸਾਡੀ ਸੁਣੀ ਜਾਂਦੇ, ਸਾਡੇ ਹੋਰ ਸਾਡੇ ਜਿਹੜੇ ਆਪਦੇ ਉਹ ਸਾਡੀ ਸੁਣੀ ਨਹੀਂ ਜਾਂਦੇ। ਇਕੱਲੇ ਉਹ ਤੁਹਾਨੂੰ ਬਸ ਫੋਨਾਂ ਤੇ ਕਹੀ ਜਾਂਦੇ ਤੇ ਫੋਨਾਂ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਉਹਨਾਂ ਦੀਆਂ। ਇੱਕ ਦੂਜੇ ਦੇ ਤੁਸੀਂ ਵਿਆਹਾਂ ਸ਼ਾਦੀਆਂ ਤੇ ਆਉਂਦੇ, ਇੱਕ ਦੂਜੇ ਦੇ ਤੁਸੀਂ ਮਰਗਾਂ ਸ਼ਰਗਾਂ, ਉਹ ਤਾਂ ਚਲੋ ਵੇਖੋ ਆਉਣਾ ਚ ਬਣਦਾ, ਮੈਂ ਉਹ ਨਹੀਂ ਆਂਦਾ, ਪਰ ਵਿਆਹਾਂ ਸ਼ਾਦੀਆਂ ਤੇ ਆਉਂਦੇ ਆ, ਫੋਨ ਤੇ ਗੱਲਾਂ ਬਾਤਾਂ ਹੁੰਦੀਆਂ। ਅਕਸਰ ਜਿਹੜੇ ਬੜਕਾਂ ਮਾਰਦੇ ਆ, ਤੁਹਾਡੇ ਸਿਰ ਤੇ ਹੀ ਮਾਰਦੇ ਆ। ਤੇ ਤੁਸੀਂ ਇੰਨਾ ਸਾਡੇ ਤੇ ਤਸ਼ੱਦਦ ਨਾ ਢਾਓ। ਉਹ ਇੱਕ ਜਦੋਂ ਕਿਸੇ ਦੇ ਹੱਥ ਲਾਉਣਾ, ਜਿਹੜਾ ਕੋਈ ਬੰਦਾ ਕੁੱਟਦਾ ਕਿਸੇ ਨੂੰ, ਜਿਹੜਾ ਤੁਹਾਡੇ ਮਤਲਬ ਆ ਹਰਿਆਣਾ ਪੁਲਿਸ ਨਹੀਂ ਅਸੀਂ ਕਵਾਂ, ਕਿਉਂਕਿ ਸਾਨੂੰ ਤਾਂ ਪਤਾ ਨਹੀਂ ਉਹ ਕੌਣ ਆ ਕੌਣ ਨਹੀਂਗੇ। ਮੈਂ ਰਾਤ ਦਿੱਲੀ ਗਿਆ, ਉੱਥੇ ਗਿਆ ਸੀਗਾ ਖੰਡੌਰੀ ਬਾਰਡਰ ਤੇ। ਮੇਰੀ ਜਿਹੜੀ ਮੈਂ ਇੱਥੋਂ ਬਠਿੰਡੇ ਤੋਂ ਦਵਾਈ ਲੈ ਕੇ ਗਿਆ ਸੀ, ਮੇਰੀ ਹਾਲਤ ਨਹੀਂ ਸਹੀ ਸੀ, ਮੈਂ ਇਸ ਚੀਜ਼ ਦਾ ਜਿਹੜਾ ਕਹਿ ਲਓ ਉੱਥੇ ਗਿਆ ਸੀਗਾ ਮੈਂ, ਫਿਰ ਮੈਂ ਵਾਪਸ ਆ ਗਿਆ। ਤੇ ਉਹਦਾ ਵਾਪਸ ਆਉਂਦਾ ਮੈਂ ਰੁਕਣਾ ਸੀਗਾ ਦੋ ਕੁ ਘੰਟੇ ਉੱਥੇ, ਪਰ ਨਹੀਂ ਰੁਕਿਆ ਗਿਆ ਮੇਰੇ ਤੋਂ। ਮੈਂ ਕਿਹਾ ਵੀ ਨਹੀਂ ਬਾਈ, ਮੇਰੀ ਦਵਾਈ ਜਿਹੜੀ, ਮੈਂ ਕਿਹਾ ਵੀ ਚੱਲ ਗਏ ਕਰੀ, ਠੀਕ ਹੋ ਕੇ ਚੱਲ ਵੜਾਂਗੇ ਉੱਥੇ, ਕੋਈ ਗੱਲ ਨਹੀਂ। ਔਰ ਨਾ ਅਸੀਂ ਅੱਜ ਪਿੱਛੇ ਹਟੇ ਹਾਂ ਕਿਸਾਨਾਂ ਤੋਂ, ਨਾ ਅਸੀਂ ਕੱਲ੍ਹ ਹਟੇ ਹਾਂ, ਨਾ ਅਸੀਂ ਮਜ਼ਦੂਰਾਂ ਤੋਂ ਪਾਸੇ ਹਟੇ ਹਾਂ। ਤੇ ਪਰ ਗੱਲ ਇਹ ਆ ਵੀ ਇਹਦਾ ਮਤਲਬ ਇਹ ਨਹੀਂ, ਤੁਹਾਨੂੰ ਕਿਸਾਨ ਤੇ ਮਜ਼ਦੂਰ ਬਾਰੇ ਤਾਂ ਸੋਚਣਾ ਚਾਹੀਦਾ। ਉਸ ਟਾਈਮ ਜੇ ਮੈਂ ਹੁਣ ਗੱਲ ਕਰਾਂ, ਤੁਸੀਂ ਕੁੱਟੀ ਜਾਂਦੇ ਨੌਜਵਾਨ ਕੁੱਟ-ਕੁੱਟ ਕੇ, ਭਾਲਦੇ ਕੀ ਉਹਨਾਂ ਕੋਲ? ਤੁਸੀਂ ਇਰਾਦਾ ਕਤਲ ਇਹ ਕਹੀ ਜਾਂਦੇ, ਸਵਾਏ ਉਹਨਾਂ ਤੋਂ ਡੰਡੇ ਤੋਂ ਬਗੈਰ ਹੈ ਕੀ ਆ? ਇਹ ਤਾਂ ਤੁਹਾਡੇ ਕੋਲ ਤੁਹਾਡੇ ਪੁਲਿਸ ਵਾਲੇ ਜਿਹੜੇ ਘੱਲੇ ਆ ਉੱਥੇ, ਉਹਨਾਂ ਨੂੰ ਕਿੰਨੂ ਕਿੰਨੂ ਕਦੇ ਕਹਿੰਦੇ ਵੀ ਕਿੰਨੂ ਖਾ ਲਓ, ਕਦੇ ਰੋਟੀ ਪੁੱਛਦੇ ਉਹਨਾਂ ਨੂੰ, ਤੇ ਤੁਸੀਂ ਇਹ ਸਿਲਾ। ਔਰ ਮੈਂ ਕਿਸਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਉਹਨਾਂ ਨੂੰ ਰੋਟੀਆਂ ਪੁੱਛਦੇ ਆ, ਤੁਸੀਂ ਸੱਪਾਂ ਨੂੰ ਜਿਵੇਂ ਕਹ ਲਓ ਚੁੱਲੂਓਂ ਦੁੱਧ ਪਿਆਉਂਦੇ ਆ, ਤਾਂ ਤੁਹਾਨੂੰ ਲੋੜ ਕੀ ਹੈ ਰੋਟੀ ਖਵਾਉਣ ਦੀ? ਜਿਹੜੇ ਬੰਦੇ ਸਾਨੂੰ ਤਾਂ ਰੋਟੀ ਖਾ ਕੇ ਵੀ ਸਾਡੇ ਡਾਂਗਾ ਹੀ ਮਾਰਦੇ ਆ, ਤੇ ਫਿਰ ਫਾਇਦਾ ਕੀ ਆ? ਯਾਦ ਰੱਖੋ ਗੱਲ ਕਿ ਜੇਕਰ ਉਹ ਉਹ ਤਾਂ ਆਪਾਂ ਨੂੰ ਦੁਸ਼ਮਣ ਸਮਝੀ ਖੜੇ ਆਪਦਾ, ਪਹਿਲਾਂ ਤੁਸੀਂ ਕਰੋੜਾਂ ਰੁਪਈਆ, ਉਹ ਤੁਸੀਂ ਇੰਨਾ ਕਰੋੜਾਂ ਰੁਪਈਆ ਤਾਂ ਕਦੇ ਹਸਪੀਟਲਾਂ ਤੇ ਨਹੀਂ ਲਾਇਆ ਜਿੰਨਾ ਬੈਰੀਗੇਡ ਬਣਾਉਣ ਤੇ ਲਾਤਾ। ਇੰਨਾ ਇੰਨੇ ਮਜ਼ਬੂਤ ਤਾਂ ਤੁਸੀਂ, ਮੈਂ ਕਹਿੰਦਾ, ਸੜਕਾਂ ਨਹੀਂ ਬਣਾਈਆਂ, ਤੁਹਾਡੀਆਂ ਸੜਕਾਂ ਬਣਾਈਆਂ ਟੁੱਟ ਜਾਂਦੀਆਂ, ਤੇ ਉਹ ਤੁਸੀਂ ਇੰਨੇ ਇੰਨੇ ਮਜ਼ਬੂਤੀ 'ਚੋਂ ਤੁਸੀਂ ਉਹ ਬੈਰੀਗੇਡ ਕਰਤੇ ਉੱਥੇ। ਤੇ ਹੁਣ ਰਹੀ ਗੱਲ ਸਾਡੀ ਪੰਜਾਬ ਸਰਕਾਰ ਦੀ, ਇੱਕ ਪਾਸੇ ਤੁਸੀਂ ਜਦੋਂ ਜਾਂਦੇ, ਮੈਂ ਖੰਡੌਰੀ ਬਾਰਡਰ ਤੇ ਜਦੋਂ ਗਿਆ ਤੇ ਉੱਥੇ ਮਿੱਟੀ ਦੇ ਟਰਾਲੇ ਧਰਨੇ ਲੱਗੇ ਪਏ ਸੀ। ਸਾਡੀ ਪੰਜਾਬ ਪੁਲਿਸ ਹੀ ਬਹੁਤ ਖੜੀ ਆ, ਉਹ ਮਿੱਟੀ ਦੇ ਲੈ ਲੈ ਕੇ ਵੱਡੇ ਟੈਂਕ ਜੇ ਖੜੀ ਆ, ਪਤਾ ਨਹੀਂ ਕਿਹੜੀ ਗੱਲੋਂ, ਕਾਹਦੇ ਵਾਸਤੇ ਟੈਂਪਰ ਜੇ ਖੜੀ ਆ ਉਹ, ਤੁਸੀਂ ਦੱਸੋ ਕਾਹਦੇ ਵਾਸਤੇ ਆ? ਕੀ ਗੱਲ ਪੰਜਾਬ ਦੇ ਮੁੱਖ ਮੰਤਰੀ ਜੀ, ਤੁਸੀਂ ਸਾਡੇ ਪੰਜਾਬ ਦੇ ਆ, ਤੂੰ ਸਾਡੇ ਪੰਜਾਬ ਦਾ ਨੌਜਵਾਨ ਆ ਤੇ ਤੁਸੀਂ ਪੰਜਾਬ ਵਾਸਤੇ ਕੋਈ ਗੱਲਬਾਤ ਕਰੋ, ਇਹ ਬੇਨਤੀ ਆ। ਤੁਸੀਂ ਬਹੁਤਾ ਨਹੀਂ ਕੁਝ ਕਰ ਸਕਦੇ, ਜਿਹੜੇ ਕਮ ਸੇ ਕਮ ਨੌਜਵਾਨ ਉਹਨਾਂ ਤੇ ਤਿੰਨ ਸੌ ਸੱਤ ਲਾਈ ਆ। ਅੱਛਾ, ਉਹਨਾਂ ਨੇ ਤਾਂ ਤਿੰਨ ਸੌ ਸੱਤ ਕੇ ਮੈਨੂੰ ਸੁਣਨ ਦੇ ਵਿੱਚ ਆਇਆ, ਜ਼ਰੂਰੀ ਨਹੀਂ ਇਹ ਗੱਲ ਉਹ ਹੋਵੇ। ਇੱਕ ਸੱਜਣ ਦੀ ਕਿਸੇ ਦੀ ਇੰਟਰਵਿਊ ਸੁਣ ਰਿਹਾ ਸੀਗਾ, ਉਹ ਆਂਦੇ ਵੀ ਸਾਨੂੰ ਸੁਣਨ ਦੇ ਵਿੱਚ ਇਹ ਆਇਆ ਵੀ ਉਹਨਾਂ ਤਿੰਨ ਸੌ ਸੱਤ ਲਾਈ ਆ। ਹੁਣ ਗੋਲੀਆਂ ਇਹਨਾਂ ਦੇ ਵੱਜੀਆਂ, ਇਹ ਤਾਂ ਭੱਜਦੇ ਫਿਰਦੇ ਅੱਗੋਂ, ਚੱਕ ਕੇ ਤੁਸੀਂ ਬੋਰੀਆਂ 'ਚ ਲੈ ਕੇ ਗਏ ਆ। ਕਿਸਾਨੀ ਝੰਡੇ ਨੂੰ ਤੁਸੀਂ ਪੈਰਾਂ ਥੱਲੇ ਰੋਲਿਆ। ਇਹ ਜਿਹੜਾ ਪਨੀਰ ਆ ਨਾ, ਉਹ ਵੀ ਕਿਸਾਨ ਮਜ਼ਦੂਰ ਦੇ ਘਰੋਂ ਜਾਂਦਾ, ਕਿਉਂਕਿ ਮਜ਼ਦੂਰ ਨੇ ਵੀ ਮੱਝਾਂ ਰੱਖੀਆਂ ਤੇ ਉਹ ਕਿਸਾਨ ਨੇ ਵੀ। ਕਿਸਾਨ ਤਾਂ ਅੱਜ ਕੱਲ੍ਹ ਖੈਰ ਛੱਡਦਾ ਜਾਂਦਾ ਮੱਝਾਂ ਰੱਖਣੀਆਂ ਅੱਜ ਕੱਲ੍ਹ। ਇਹ ਤੁਸੀਂ ਸਮਝੋ ਗੱਲ ਨੂੰ, ਜਿਹੜਾ ਬੱਕਰਾ ਖਾਂਦੇ ਆ ਕੋਈ ਕੋਈ ਵੀ ਵਿਅਕਤੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਜਾਂ ਉਹ ਮੁਰਗਾ ਖਾਂਦਾ, ਉਹ ਖੇਤ ਦੇ ਵਿੱਚੋਂ ਦਾਣੇ ਚੁਗਦਾ, ਉਹ ਖੇਤ ਦੇ ਵਿੱਚੋਂ ਦਾਣੇ ਜਾਂਦੇ ਆ। ਤੁਸੀਂ ਕਿਸਾਨਾਂ ਨੂੰ ਘੱਟ ਤੇ ਸਿੱਖਾਂ ਨੂੰ ਵੇਖ ਕੇ, ਮੈਂ ਤਾਂ ਵੇਖ ਕੇ ਹੈਰਾਨ ਹੋਇਆ ਇੰਨਾ ਯਾਰ, ਐਂ ਤਾਂ ਨਹੀਂ ਕਰਨਾ ਚਾਹੀਦਾ ਨਾ। ਨੌਜਵਾਨ ਪੀੜ੍ਹੀ ਸਾਡੀ ਤੁਸੀਂ ਜਮਾਂ ਹੀ ਖੱਜਲ, ਤਿੰਨ ਥਾਵਾਂ ਤੋਂ ਲੱਤਾਂ ਤੋੜਤੀਆਂ। ਤੁਸੀਂ ਇਲਾਜ ਤਾਂ ਕਿਸੇ ਦਾ ਕਰਾ ਨਹੀਂ ਸਕਦੇ, ਮੁੜ ਕੇ ਉੱਥੇ ਜਾ ਕੇ ਇਹ ਬਹੁਤ ਜ਼ਿਆਦਾ ਜ਼ੁਲਮ ਆ ਜੀ, ਇਹ ਜ਼ੁਲਮ ਸਾਡੇ ਤੇ ਇੰਨਾ ਨਾ ਕੀਤਾ ਜਾਵੇ, ਇਹ ਬੇਨਤੀ ਹੈ ਤੁਹਾਡੇ ਅੱਗੇ, ਮੰਨੋ ਗੱਲ। ਤੇ ਸਾਡੇ ਜਿਹੜੇ ਪੰਜਾਬ ਦੇ ਐਮ ਐਲ ਏ ਜਾਂ ਸਾਡੇ ਪੰਜਾਬ ਦੇ ਐਮ ਪੀ, ਉਹਨਾਂ ਅੱਗੇ ਹੱਥ ਬੰਨ੍ਹ ਕੇ ਦੋ ਤੇਰਾਂ ਨੂੰ ਤੇਰਾਂ ਨੂੰ ਬੇਨਤੀ ਹੈ ਐਮਪੀਆਂ ਨੂੰ ਕਿ ਤੁਸੀਂ ਮਾੜਾ ਮੋਟਾ ਬੋਲ ਬਾਲਾ ਬੋਲੋ, ਕੱਲੀਆਂ ਗੱਡੀਆਂ ਤੇ ਹੂੰਟੇ ਲੈਣ ਜੋਗਰੇ ਰਹਿ ਗਏ ਤੁਸੀਂ ਵੀ, ਕੱਲਾ ਤੁਸੀਂ ਇਹੀ ਕਹਿਣ ਜੋਗਰੇ ਰਹਿ ਗਏ। ਅੱਛਾ, ਲੋਕਾਂ ਦੀ ਅੱਜ ਮੈਂ ਗੱਲ ਦੱਸਦਾ, ਲੋਕ ਮੇਰੇ ਵਰਗਿਆਂ ਨੂੰ ਹੋਰਾਂ ਨੂੰ ਕਹੀ ਜਾਂਦੇ ਵੀ ਉੱਥੇ ਨਹੀਂ ਪਹੁੰਚਦੇ। ਭਾਈ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ, ਮੈਂ ਰਾਤ ਗਿਆ ਸੀ, ਮੇਰੀ ਵਾਹਿਗੁਰੂ ਦੀ ਕਿਰਪਾ ਨਾਲ ਸਿਹਤ ਅੱਗੇ ਨਾਲੋਂ ਠੀਕ ਫਰਕ ਪੈਂਦਾ ਜਾਂਦਾ ਤੇ ਧਰਨੇ ਲੱਗਦੇ ਰਹੇ ਨੇ। ਅੱਗੇ ਵੀ ਮੈਂ ਧਰਨਿਆਂ 'ਚ ਜਾਂਦਾ ਹੀ ਆ, ਅੱਗੇ ਮੈਨੂੰ ਕੋਈ ਨਹੀਂ ਉੱਥੇ ਘੱਲਦਾ, ਯਾਦ ਰੱਖੋ ਗੱਲ। ਤੇ ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਜੀਓ। ਇਹ ਜਿਹੜਾ ਕਹਿ ਲਓ, ਮੈਂ ਨੌਜਵਾਨਾਂ ਨੂੰ ਵੀ ਇੱਕ ਬੇਨਤੀ ਕਰਦਾ, ਮੈਂ ਕਈ ਨੌਜਵਾਨ ਵੇਖੀ ਜਾਂਦਾ ਵੀ ਜਾ ਕੇ ਉਹ ਪੁਲਿਸ ਵਾਲਿਆਂ ਨੂੰ ਐ ਸੰਤਰੇ ਐ ਐ ਕਰੀ ਜਾਂਦੇ ਆ। ਤੁਸੀਂ ਉੱਥੇ ਕੀ ਅੱਗੇ ਕੀ ਲੈਣ ਜਾਂਦੇ ਹੋ ਤੁਸੀਂ? ਜਦੋਂ ਜਥੇਬੰਦੀਆਂ ਦੇ ਪ੍ਰਧਾਨ ਪਿੱਛੇ ਖੜੇ ਆ, ਤੁਸੀਂ ਉਹਨਾਂ ਦੀ ਰਾਏ ਨਾਲ ਚੱਲੋ, ਤੁਸੀਂ ਬੈਠੇ ਰਹੋ ਉੱਥੇ, ਤੁਹਾਨੂੰ ਲੋੜ ਹੀ ਨਹੀਂ ਗਾਂਹ ਜਾ ਕੇ ਤੁਹਾਨੂੰ ਜਾ ਕੇ ਆਏ ਆ ਉਹਨਾਂ ਨੂੰ ਕਿੰਨੂ ਵਿਖਾਉਣ ਦੀ। ਉਹ ਤੁਹਾਡੇ ਡਾਂਗਾ ਮਾਰਦੇ, ਤੁਸੀਂ ਉਹਨਾਂ ਨੂੰ ਕਿੰਨੂ ਵਿਖਾਈ ਜਾਂਦੇ। ਖਣੀ ਸ਼ੰਭੂ ਬਾਰਡਰ ਦੀ ਗੱਲ ਹੈ। ਤੁਹਾਨੂੰ ਬਾਈ ਜੀ ਲੋੜ ਨਹੀਂ, ਆਪਦਾ ਬੈਠੋ, ਟਰਾਲੀਆਂ ਬੈਠੀਆਂ ਉੱਥੇ, ਬੈਠੋ ਆਪਣਾ ਆਰਾਮ ਨਾਲ।
ਪਰ ਇਹ ਹੁਣ ਮੇਰੀ ਇੰਨੀ ਕੁ ਬੇਨਤੀ ਆ ਵੀ ਤੁਸੀਂ ਪੰਜਾਬ ਨੂੰ ਬਖਸ਼ੋ। ਮੇਰੀ ਬੇਨਤੀ ਆ ਹਰਿਆਣਾ ਸਰਕਾਰ ਨੂੰ ਕਹੂੰਗਾ ਵੀ ਇੱਕ ਮੇਰੇ ਪੰਜਾਬ ਵਾਲਿਆਂ ਨਾਲ ਵੈਸੇ ਮੈਂ ਇੱਕ ਇਹ ਵੀ ਬੇਨਤੀ ਕਰਦਾ ਵੀ ਇਹ ਸਾਡਾ ਜਿਹੜਾ ਕਿਸਾਨ ਭਾਈਚਾਰਾ ਹੀ ਆ, ਜਦੋਂ ਇਹ ਇਹ ਜ਼ਿਆਦਾਤਰ ਪਾਰਟੀਆਂ ਦੇ ਵਿੱਚ ਜਾ ਕੇ ਤੇ ਇਹੀ ਪੰਜਾਬ ਦੇ ਵਿੱਚ ਲਿਆ ਕੇ ਤੁਸੀਂ ਤਾਂ ਉਹਨਾਂ ਨੂੰ ਆਹ ਖਵਾਉਂਦੇ ਆ, ਬਦਾਮ ਖਵਾ ਤੇ। ਕਦੇ ਗਰੀਬ ਨੂੰ ਤੁਸੀਂ ਆਪਾਂ ਕ- ਜਿਵੇਂ ਕਹਿ ਲਓ ਰੋਟੀ ਨਹੀਂ ਖਵਾਉਂਦੇ ਛੇਤੀ ਕੋਈ ਪਨੀਰ ਨਾਲ, ਤੇ ਉਹਨਾਂ ਨੂੰ ਤੁਸੀਂ ਬਦਾਮ ਕਾਜੂ ਲਿਆ ਕੇ ਰੱਖਦੇ ਆ, ਪਿਸਤੇ ਰੱਖਦੇ ਆ, ਤੇ ਉਹ ਤੁਹਾਨੂੰ ਪਿਸਤੇ ਖਾ ਖਾ ਕੇ ਤੁਹਾਡੇ ਤੇ ਭਾਰੀ ਪਾਈ ਹੋਣ। ਤੁਸੀਂ ਇੰਨਾ ਦਿਮਾਗ ਨਾ ਤੇਜ਼ ਕਰਿਆ ਕਰੋ ਉਹਨਾਂ ਦਾ। ਉਹ ਪਿਸਤੇ ਤੁਹਾਨੂੰ ਖਵਾ ਕੇ ਹੀ ਅਗਲੇ ਆ ਵੇਖ ਲਓ ਇੱਧਰ ਪਲਾਨ ਘੜ ਦਿੰਦੇ ਆ। ਤੇ ਮੇਰੀ ਇਹ ਬੇਨਤੀ ਇਹ ਆ, ਨਾਲੇ ਦੂਸਰਾ ਨੰਬਰ ਇਹ ਆ ਵੀ ਮੇਨ ਗੱਲ ਇਹ ਆ ਵੀ ਸਾਡੀ ਐਮਐਸਪੀ ਤਾਂ ਰਹਿ ਗਈ ਇੱਕ ਪਾਸੇ। ਇੱਕ ਗੱਲ ਇਹ ਵੀ, ਇੱਕ ਗੱਲ ਇਹ ਪੰਜਾਬ ਸਰਕਾਰ ਦੱਸੇ ਵੀ ਸਾਡੀਆਂ ਜਿਹੜੀਆਂ ਫਸਲਾਂ ਉਹ ਬਰਬਾਦ ਕਿਉਂ ਹੋ ਰਹੀਆਂ। ਇਹ ਰੱਬ ਕੋਲ ਇੰਨੀਆਂ ਸੁੰਡੀਆਂ ਗੁਲਾਬੀ ਤਾਂ ਨਹੀਂ ਵੀ ਸਾਰੀਆਂ ਟਿੰਡਿਆਂ 'ਚ ਹੀ ਠੋਕੀ ਤੁਰਿਆ ਹੁੰਦਾ। ਇਹ ਤੁਸੀਂ ਇਹ ਵੇਖੋ, ਬੀਆਂ ਵਾਲੀ ਕੰਪਨੀ ਨਾਲ ਗੱਲਬਾਤ ਕਰੋ। ਇਹ ਤੁਸੀਂ ਤੁਹਾਡਾ ਜਿਹੜਾ ਖੇਤੀਬਾੜੀ ਮੰਤਰੀ ਆ ਉਹਨਾਂ ਨੂੰ ਕਹੋ, ਤੇ ਨਾਲ ਸਾਡਾ ਪੰਜਾਬ ਦਾ ਮੁੱਖ ਮੰਤਰੀ ਤੁਸੀਂ ਗੱਲ ਕਰੋ, ਜਿਹੜਾ ਇੰਡੀਆ ਦਾ ਅ, ਖੇਤੀਬਾੜੀ ਮੰਤਰੀ ਆ, ਸਾਰੇ ਸਟੇਟਾਂ ਦੇ ਖੇਤੀ ਖੇਤੀਬਾੜੀ ਮੰਤਰੀ ਜਾ ਕੇ ਇਹ ਮੁੱਦਾ ਚੱਕੋ ਤੇ ਕੰਪਨੀਆਂ ਨਾਲ ਗੱਲ ਕਰੋ ਵੀ ਹੋ ਕੀ ਰਿਹਾ। ਤੁਸੀਂ ਇਕੱਲਾ ਇਹਨਾਂ ਤੇ ਲਾਠੀ ਚਾਰਜ ਕਰਨ ਜੋਗ ਰਹੀਆਂ ਤੁਸੀਂ, ਕਿਉਂਕਿ ਇਹ ਤਾਂ ਵਿਚਾਰੇ। ਫਿਰ ਉਹ ਇੱਕ ਗੱਲ ਹੋਰ ਮੈਂ ਕਹੂੰਗਾ ਕਿ ਅੱਜ ਮੈਂ ਹਾਈ ਕੋਰਟ ਦੇ ਜੱਜਾ ਜੱਜ ਸਾਹਿਬਾਨਾਂ ਨੂੰ ਬੇਨਤੀ ਕਰਦਾ ਤੇ ਹਾਈ ਕੋਰਟ ਦੇ ਵਕੀਲ ਸਾਹਿਬਾਨਾਂ ਨੂੰ ਬੇਨਤੀ ਕਰਦਾ, ਸੁਪਰੀਮ ਕੋਰਟ ਦੇ ਸੁਪਰੀਮ ਅ, ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਨੂੰ ਤੇ ਐਡਵੋਕੇਟ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਨਸਾਫ ਦਿਵਾ ਸਕਦੇ ਆ, ਤੁਸੀਂ ਇਨਸਾਫ ਦਿਵਾਓ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।